ਅੰਨ ਜਣਾਈ ਆਸਣ।
ਲਹੈ ਸੋ ਸੱਜਣ ਟੋਲ।
ਸੱਜਣ ਸੱਚਾ ਪਾਤਸ਼ਾਹ। ਜਿਸ ਪਾਸ ਬੈਠਿਆ ਸੋਹੀਐ।
ਸਭਨਾ ਦਾ ਵਿਸਾਹੁ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ।
ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਣ ਕਾਮ।
ਅੰਧੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧਾ।
ਕਹੋ ਨਾਨਕ ਹਰ ਭਜਨ ਬਿਨ ਪਰਤ ਤਏ ਜਮ ਫੰਦਾ।
ਸੁਖ ਮਹਿ ਬਹੁ ਸੰਗੀ ਭਏ, ਦੁਖ ਮਹਿ ਸੰਗ ਨਾ ਕੋਈ।
ਕਹੋ ਨਾਨਕ ਹਰ ਭਜ।
ਜਨਮ ਜਨਮ ਭਰਮਤ ਫਿਰਿਆ, ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਥਾਸ।
ਜਤਨ ਬਹੁਤ ਮੈਂ ਕਰ ਰਹਿਆ, ਮਿਟਿਓ ਨ ਮਨ ਕੋ ਮਾਨ।
ਮਤ ਸਿਉ ਨਾਨਕ ਫਸਿਓ, ਰਾਖ ਲਿਓ ਭਗਵਾਨ।
ਬਾਰ ਜਵਾਨੀ ਹਰ ਬਿਰਦ ਗੁਣਾ,
ਦੀਨ ਅਵਸਥਾ ਨਾਨਕ ਹਰ ਭਜਨ ਬਿਨਾ ਬਿਰਥਾ ਸਭੇ ਬਾਰ। ਜਲੇ ਤੇ ਸਭ ਬੁਝੈ, ਜਲ ਮੈਂ ਪਿਆਸ ਨਾ ਜਾਏ। ਨਾਨਕ ਤੂੰ ਸਹਿਜ ਬੋਲੇ, ਸੱਚੈ ਸ਼ਬਦ ਸੁਭਾਇ। ਸਭ ਕੇ ਜਤੇ ਦੇ ਨਾਲ ਸਤਿਗੁਰ ਦਿਆ ਪਛਾਣ। ਆਪ ਪਛਾਣੈ ਪ੍ਰੀਤਮ।
ਜਿਨਾ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ।
ਇਸ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ।
ਦਰਸ਼ਨ ਪਰਸੈ ਗੁਰੂ ਕੈ, ਮਰਨ ਦੁਖ ਜਾਏ।
ਹੋਵੈ ਸਿਫਤ ਖਸਮ ਦੀ, ਨੂਰ ਅਰਸਾਂ ਕੁਰਸਾ ਝਟੀਐ।
ਸਿਫਤ ਖਸਮ ਦੀ ਕੁਰਸੋਂ ਝਟੀਐ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਸੱਚੇ ਪਾਤਸ਼ਾਹ, ਜਨਮ ਜਨਮ ਦੀ ਕਟੀਐ।
ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸਾਹੂ।
ਸੱਚਾ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਿਨਾਮ, ਸਦਾ ਸਤਿਨਾਮ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ। ਜਹ ਹਰ ਸਿਮਰਨ ਭਈਆ, ਤੈ ਉਪਾਦ ਗਤ ਕੀਨੇ। ਵਡ ਭਾਗੀ ਹਰ ਜਪਣਾ, ਜਨ ਨਾਨਕ ਕਾ ਗੁਰ ਏ ਮਤ ਦੀਨੇ। ਜਪ ਹਰ ਭਵਜਲ ਤਰਣਾ। ਜਹ ਹਰ ਸਿਮਰਨ ਭਈਆ, ਤੈ ਉਪਾਦ ਗਤ ਕੀਨੇ। ਵਡ ਭਾਗੀ ਹਰਿ ਜਪਣਾ, ਜਨ ਨਾਨਕ ਕਾ ਗੁਰ ਏ ਮਤ ਦੀਨੀ। ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਗੁਰੂ ਕਿਰਪਾ ਦੁਆਰਾ ਅੱਜ ਆਪਾਂ ਚੌਥੀ ਲੜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਕੀਤੀ ਹੈ। ਮਹਾਂਪੁਰਸ਼ਾਂ ਦਾ ਇਹ ਸਮਾਗਮ ਚੱਲ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮਾਗਮ ਹੋਰ ਵੀ ਬੁਲੰਦੀਆਂ ਨੂੰ ਛੂਹੇ। ਮਕਸਦ ਆਪਣਾ ਇਹੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਿਆ ਜਾਵੇ। ਅਜੋਕੇ ਸਮੇਂ ਵਿੱਚ ਨੌਜਵਾਨ ਵਰਗ ਗੁਰੂ ਤੋਂ ਕਾਫੀ ਪਿੱਛੇ ਹੋ ਚੁੱਕਿਆ ਹੈ। ਇਹ ਮਹਾਂਪੁਰਸ਼ਾਂ ਦੇ ਸਮਾਗਮ ਜਾਂ ਗੁਰਮਤਿ ਦੇ ਸਮਾਗਮ ਜਦੋਂ ਵੀ ਆਪਾਂ ਰਚਦੇ ਹਾਂ, ਇੱਕੋ ਹੀ ਮਕਸਦ ਹੁੰਦਾ ਹੈ ਕਿ ਸਾਧ ਸੰਗਤ ਜਿਹੜੀ ਹੈ ਗੁਰੂ ਚਰਨਾਂ ਦੇ ਨਾਲ ਜੁੜੇ। ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਕੁਝ ਨਾ ਕੁਝ ਜ਼ਰੂਰ ਸਿੱਖੀਏ, ਤੇ ਜੇ ਅਸੀਂ ਇੱਕ ਪੰਕਤੀ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਸਿੱਖ ਕੇ ਉਸ ਦੇ ਉੱਪਰ ਆਪਣਾ ਚੱਲਣ ਦਾ ਯਤਨ ਬਣਾ ਲਿਆ ਤੇ ਆਪਣਾ ਜੀਵਨ ਸਫਲਾ ਹੋ ਜਾਂਦਾ ਹੈ। ਆਉਣਾ ਤੇ ਜਾਣਾ ਸੰਸਾਰ ਤੇ ਸਫਲਾ ਹੋ ਜਾਂਦਾ ਹੈ। ਇਸੇ ਕੰਮ ਲਈ ਅਸੀਂ ਆਏ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਦੇਖਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਸਿਰ ਤੇ ਮਿਹਰ ਭਰਿਆ ਹੀ ਹੱਥ ਰੱਖਣ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਨੌਜਵਾਨਾਂ ਦਾ ਸਮਾਂ ਹੈ, ਤੇ ਗੁਰੂ ਤੋਂ ਕਾਫੀ ਜ਼ਿਆਦਾ ਬੇਮੁਖਤਾ ਜਿਹੜੀ ਉਹ ਦਿਖਾਈ ਦਿੰਦੀ ਹੈ। ਮਾਫ ਕਰਨਾ, ਗੁਰੂ ਕਿਰਪਾ ਕਰ ਦੇਵੇ, ਅਸੀਂ ਸਾਰੇ ਆਪਣੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜੀਏ। ਇਹ ਸਮਾਗਮ ਰਚਣ ਦਾ ਤਾਂ ਫਾਇਦਾ ਹੁੰਦਾ ਆਪਾਂ ਨੂੰ, ਜੇ ਇਸ ਸਮਾਗਮ ਦੇ ਵਿੱਚੋਂ ਆਪਾਂ ਕੁਝ ਨਾ ਕੁਝ ਸਿੱਖਣਾ ਹੋਵੇ। ਜੇ ਆਪਾਂ ਗੁਰੂ ਕੀ ਚੌਖਟ ਤੇ ਆ ਵੀ ਜਾਂਦੇ ਆ, ਬਸ ਕੇਵਲ ਮੱਥਾ ਟੇਕਣ ਤੱਕ ਸੀਮਤ ਰਹਿ ਜਾਂਦੇ ਆ। ਥੋੜ੍ਹੀ ਜਿਹੀ ਗੱਲ ਚੱਲੀ ਸੀਗੀ ਕਿ ਜਦੋਂ ਆਪਾਂ ਸ਼੍ਰੀ ਮੁਖ ਵਾਕ ਪੜ੍ਹਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ, ਇਹ ਹੁਕਮ ਜੋ ਸੰਗਤ ਇੱਥੇ ਆਉਂਦੀ ਉਸ ਦੇ ਵਾਸਤੇ ਨਹੀਂ ਹੁੰਦਾ, ਬਲਕਿ ਸੰਸਾਰ ਦੇ ਵਾਸਤੇ ਹੁੰਦਾ। ਇਹ ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ, ਚਾਰੇ ਵਰਨਾਂ ਨੂੰ ਗੁਰੂ ਕਾ ਉਪਦੇਸ਼ ਸਾਂਝਾ। ਜਿੱਥੋਂ ਤੱਕ ਆਵਾਜ਼ ਜਾਂਦੀ ਹੈ ਉੱਥੋਂ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਉਪਦੇਸ਼ ਜਿਹੜਾ ਹਰ ਇੱਕ ਤੇ ਲਾਗੂ ਹੁੰਦਾ ਹੈ। ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇਹ ਸਾਡਾ ਸਾਰਿਆਂ ਦਾ ਕੰਤ ਹੈ, ਸਾਡਾ ਸਾਰਿਆਂ ਦਾ ਖਸਮ ਹੈ, ਤੇ ਇਸ ਖਸਮ ਦੇ ਕੋਲ ਆ ਕੇ ਸਾਡੀ ਜਿਹੜੀ ਆਤਮਿਕ ਤੌਰ ਤੇ ਤਰੱਕੀ ਹੋਣੀ ਹੈ, ਇਸ ਤੋਂ ਬਿਨਾਂ ਕਿਤੇ ਹੋਰ ਸਾਡਾ ਗੁਜ਼ਾਰਾ ਨਹੀਂ ਹੋਣਾ। ਕਿਉਂਕਿ ਬਿਨ ਹਰ ਭਜਨ ਨਾਹੀ ਛੁਟਕਾਰਾ, ਉਹ ਪਰਮੇਸ਼ਰ ਦੇ ਭਜਨ ਤੋਂ ਬਿਨਾਂ ਮਨੁੱਖ ਦਾ ਛੁਟਕਾਰਾ ਅਸੰਭਵ ਹੈ, ਨਹੀਂ ਹੋ ਸਕਦਾ। ਇਸ ਕਰਕੇ ਸਾਨੂੰ ਆਪਣੇ ਕੰਤ ਦੇ ਕੋਲ ਆਉਣਾ ਪੈਂਦਾ ਹੈ ਤੇ ਆ ਕੇ ਅਸੀਂ ਚਾਹੇ ਜਨਮ ਜਿੰਨੇ ਮਰਜ਼ੀ ਲੈ ਲਈਏ, ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਪਰਮੇਸ਼ਰ, ਅਕਾਲ ਪੁਰਖ, ਵਾਹਿਗੁਰੂ, ਪ੍ਰਮਾਤਮਾ, ਅੱਲਾ, ਗੋਡ, ਉਹਦੇ ਨਾਮ ਦੇ ਨਾਲ ਇੱਕ ਵਾਰੀ ਜ਼ਰੂਰ ਜੁੜਨਾ ਪਊਗਾ ਤੇ ਤਾਂ ਬਖਸ਼ਿਸ਼ ਹੋਣੀ ਹੈ, ਵਰਨਾ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਬੜਿਆਂ ਪਿਛਲਿਆਂ ਜਨਮਾਂ ਤੋਂ ਵਿਛੜੇ ਹੋਏ ਆ ਤੇ ਵਿਛੜ ਕੇ ਆਏ ਹੋਏ ਆ, ਬੜੀ ਦੂਰ ਤੋਂ ਆਏ ਆ, ਕਿਉਂਕਿ ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਨਾਈ ਜੀਓ। ਜਦੋਂ ਮਨੁੱਖਾ ਦੇਹ ਵਿੱਚ ਬੰਦਾ ਆਉਂਦਾ ਹੈ ਤੇ ਉਦੋਂ ਆਣ ਕੇ ਪਰਮੇਸ਼ਰ ਨੂੰ ਜ਼ਰੂਰ ਅਰਜ਼ੋਈਆਂ ਕਰਦਾ ਕਿ ਮੈਂ ਬੜੀ ਦੂਰ ਤੋਂ ਚੱਲ ਕੇ ਆਇਆ, ਕਿਉਂਕਿ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰਮ ਕਾਲ ਇਹਦੇ ਸੰਜਰੀਆ। ਬਹੁਤ ਜਨਮ ਮੈਂ ਭਟਕਿਆ ਵਾਂ, ਕਿਤੇ ਜਾਨਵਰ, ਕਿਤੇ ਹਾਥੀ, ਕਿਤੇ ਕੁਝ, ਕਿਤੇ ਕੁਝ, ਬਣਦਾ ਬਣਦਾ ਮਨੁੱਖਾ ਦੇਹੀ ਨੂੰ ਪ੍ਰਾਪਤ ਹੋਇਆ। ਕਿਉਂਕਿ ਜੇ ਬੰਦਾ ਕਹੇ ਨਾ ਆਣ ਕੇ ਕਿ ਸਤਿਗੁਰੂ ਤੁਮਰੀ ਕਿਰਪਾ ਤੇ ਮਨੁੱਖ ਦੇਹ ਪਾਈ ਹੈ, ਦੇਹੋ ਦਰਸ਼ ਹਰ ਰਾਇਆ, ਸੰਭਵ ਹੋ ਸਕਦਾ ਹੈ ਕਿ ਉਹ ਪਰਮੇਸ਼ਰ ਬਖਸ਼ਿਸ਼ ਕਰ ਦੇਵੇ। ਕਿਉਂਕਿ ਕਬੀਰ ਸਾਹਿਬ ਜੀ ਨੇ ਕਿਹਾ ਹੈ ਕਿ ਕਬੀਰ ਮਾਨਸ ਜਨਮ ਦੁਰਲੰਭ ਹੈ। ਅਸੀਂ ਬਹੁਤ ਮਾਣ ਦੇ ਨਾਲ ਕਹਿੰਦੇ ਕਿ ਚੰਗਾ ਵਧੀਆ ਗ੍ਰੰਥੀ ਜਿਹੜਾ ਕਬੀਰ ਸਾਹਿਬ ਦੇ ਸ਼ਲੋਕ ਸੁਣਾਵੇ, ਤੇ ਕਬੀਰ ਸਾਹਿਬ ਦੇ ਸ਼ਲੋਕ ਸੁਣਨ ਦਾ ਸਾਨੂੰ ਲਾਭ ਤਾਂ ਹੈ ਜੇ 2-4 ਸ਼ਲੋਕ, ਕੋਈ 5 ਸ਼ਲੋਕ ਸਾਨੂੰ ਯਾਦ ਹੋ ਜਾਣ। ਪੰਕਤੀ ਤੇ ਅਸੀਂ ਇੱਕ ਵੀ ਯਾਦ ਨਹੀਂ ਕਰਦੇ। ਬਾਣੀ ਦੇ ਜੋ ਬਚਨ ਨੇ ਉਹਨਾਂ ਦੇ ਵਿੱਚੋਂ ਕੁਝ ਵੀ ਬਚਨਾਂ ਨੂੰ ਯਾਦ ਕਰਨ ਦਾ ਯਤਨ ਨਹੀਂ ਕਰਦੇ। ਥੋੜੀ ਦੇਰ ਹੋਈ ਆਪਾਂ ਅਰਦਾਸ ਕੀਤੀ ਹੈ, ਵਿੱਚੋਂ ਵਿੱਚੋਂ ਕੁਝ ਕੁਝ ਸਿੰਘ ਜਿਹੜੇ ਨੇ ਉਹ ਅਰਦਾਸ ਦੇ ਵਿੱਚ ਦੋਹਰਾ ਪੜ੍ਹਦੇ ਨੇ ਤੇ ਬਹੁਤ ਸਾਰਿਆਂ ਨੂੰ ਆਉਂਦਾ ਨਹੀਂ ਹੈ। ਇੰਨਾ ਕੁ ਤੇ ਆਪਾਂ ਯਾਦ ਕਰ ਸਕਦੇ ਆ। ਕਈ ਵਾਰ ਆਪਾਂ ਹੁਕਮਨਾਮਾ ਲੈਂਦੇ ਆ, ਹੁਕਮਨਾਮਾ ਸ਼੍ਰੀ ਮੁਖ ਵਾਕ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਲੈਂਦੇ ਆ, ਤੇ ਕਈ ਵਾਰ ਜੇ ਗੁਰੂ ਦੀ ਕਿਰਪਾ ਹੋਵੇ ਤੇ ਸ਼ਬਦ ਯਾਦ ਹੋਣ ਤੇ ਆਪਾਂ ਮੰਗਲਾਚਰਨ ਦੇ ਰੂਪ ਦੇ ਵਿੱਚ ਪੜ੍ਹਦੇ ਆ। ਮੰਗਲਾਚਰਨ ਵਿੱਚ ਕੇਵਲ ਉਹ ਸ਼ਬਦ ਪੜ੍ਹੇ ਜਾਂਦੇ ਆ ਜੋ ਗੁਰੂ ਦੀ ਸਿਫਤ ਸਲਾਹ ਦੇ ਹੁੰਦੇ ਆ, ਗੁਰੂ ਕੀ ਬਖਸ਼ਿਸ਼ ਦੇ ਹੁੰਦੇ ਆ, ਗੁਰੂ ਨੂੰ ਖੁਸ਼ ਕਰਨ ਵਾਸਤੇ ਹੁੰਦੇ ਆ। ਤੇ ਜਦੋਂ ਆਪਾਂ ਉਹਨਾਂ ਸ਼ਬਦਾਂ ਨੂੰ ਪੜ੍ਹਦੇ ਆ ਤੇ ਗੁਰੂ ਕਿਰਪਾ ਕਰ ਦਿੰਦਾ ਕਈਆਂ ਤੇ, ਤੇ ਬਹੁਤ ਸਾਰੇ ਸ਼ਬਦ ਜਿਹੜੇ ਉਹ ਯਾਦ ਆ ਜਾਂਦੇ ਆ, ਆਪਾਂ ਬੋਲਦੇ ਰਹਿੰਦੇ, ਬੋਲਦੇ ਰਹਿੰਦੇ ਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਵੀ ਆਪਾਂ ਜਾਂਦੇ ਆ ਤੇ ਉੱਥੇ ਘੱਟੋ ਘੱਟ 20 ਮਿੰਟ ਮੰਗਲਾਚਰਨ ਜਿਹੜੇ ਨੇ ਉਹ ਪੜ੍ਹੇ ਜਾਂਦੇ, ਫਿਰ ਸ੍ਰੀ ਮੁਖ ਵਾਕ ਸੁਣਾਇਆ ਜਾਂਦਾ ਹੈ।
ਇਸ ਦਾ ਇੱਕ ਹੋਰ ਮਤਲਬ ਵੀ ਹੈ ਕਿ ਵਕੀਲ ਜਿਹੜੇ ਨੇ ਬਹਿਸ ਕਰਦੇ ਰਹਿੰਦੇ, ਕਰਦੇ ਰਹਿੰਦੇ ਆ, ਤੇ ਜਦੋਂ ਵਕੀਲ ਆਪਣੀ ਬਹਿਸ ਖਤਮ ਕਰ ਚੁੱਕੇ ਹੁੰਦੇ ਆ ਤੇ ਫਿਰ ਉਹ ਫੈਸਲਾ ਕਹਿੰਦੇ ਜੱਜ ਨੂੰ, ਕਹਿੰਦੇ ਤੁਸੀਂ ਸੁਣਾਓ ਜੀ। ਜੱਜ ਫਿਰ ਆਪਣਾ ਜਦੋਂ ਫੈਸਲਾ ਸੁਣਾਉਂਦਾ, ਉਸ ਫੈਸਲੇ ਤੇ ਅਮਲ ਕੀਤਾ ਜਾਂਦਾ, ਦੁਨੀਆ ਅਮਲ ਕਰਦੀ ਆ। ਉਸ ਦੇ ਵਿੱਚ ਕਈ ਵਾਰ ਮਨੁੱਖ ਜਿਹੜਾ ਹੈ ਕੀਤੇ ਗੁਨਾਹਾਂ ਤੋਂ ਬਰੀ ਹੋ ਜਾਂਦਾ, ਕਈ ਵਾਰੀ ਕੀਤੇ ਗੁਨਾਹਾਂ ਕਰਕੇ ਸਜ਼ਾ ਪਾਉਂਦਾ ਏ, ਸਾਰਾ ਕੁਝ ਚੱਲਦਾ ਹੈ। ਕਿਉਂਕਿ ਦੁਨੀਆ ਦੀ ਅਦਾਲਤ ਵਿੱਚ ਹਰ ਜਗ੍ਹਾ ਤੇ ਸੱਚ ਨਹੀਂ ਹੈ, ਹਰ ਜਗ੍ਹਾ ਤੇ ਝੂਠ ਨਹੀਂ ਹੈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਸਾਰ ਦੇ ਜੱਜ ਹਨ। ਤੇ ਜਦੋਂ ਸ੍ਰੀ ਮੁਖ ਵਾਕ ਬਖਸ਼ਿਸ਼ ਕਰਦੇ ਹਨ, ਇੱਕ ਮਨ ਇੱਕ ਚਿੱਤ ਬੈਠ ਕੇ ਬੰਦਾ ਸੁਣ ਲਵੇ। ਮਹਾਰਾਜਾ ਰਣਜੀਤ ਸਿੰਘ ਜੀ ਸ੍ਰੀ ਮੁਖ ਵਾਕ ਦਾ ਜਾਪ ਕਰਦੇ ਹੁੰਦੇ ਸੀ, ਸਾਰੀ ਦਿਹਾੜੀ ਉਹਨਾਂ ਨੇ ਜਾਪ ਕਰਨਾ, ਤੇ ਅੱਜ ਤੱਕ ਦੁਨੀਆ ਉਹਨਾਂ ਦੇ ਰਾਜ ਨੂੰ ਯਾਦ ਕਰਦੀ ਹੈ ਕਿ ਰਾਜ ਆਵੇ ਤੇ ਮਹਾ ਰਣਜੀਤ ਸਿੰਘ ਜੀ ਵਰਗਾ, ਮਹਾਰਾਜਾ ਰਣਜੀਤ ਸਿੰਘ ਜੀ ਵਰਗਾ ਰਾਜ ਆਵੇ। ਤੇ ਜਦੋਂ ਉਹਨਾਂ ਦੇ ਰਾਜ ਨੂੰ ਯਾਦ ਕੀਤਾ ਜਾਂਦਾ ਏ, ਜਿਨ੍ਹਾਂ ਨੇ ਪੜ੍ਹਿਆ ਏ, ਜਿਨ੍ਹਾਂ ਨੇ ਸੁਣਿਆ ਏ, ਤੇ ਉਹਨਾਂ ਨੂੰ ਪਤਾ ਹੈ। ਸੋ ਸਾਧ ਸੰਗਤ ਜੀ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਸ੍ਰੀ ਮੁਖ ਵਾਕ ਬਖਸ਼ਿਸ਼ ਕਰਨ ਤੇ ਸਾਨੂੰ ਯਾਦ ਹੋ ਜਾਣਾ ਚਾਹੀਦਾ ਹੈ ਕਿ ਕਿਹੜਾ ਮੁਖ ਵਾਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਫਿਰ ਇਸ ਨੂੰ ਅੱਗੇ ਵਿਚਾਰਨਾ ਹੈ, ਫਿਰ ਇਸ ਨੂੰ ਵਿਚਾਰਨ ਤੋਂ ਬਾਅਦ ਹਿਰਦੇ ਵਿੱਚ ਵਸਾ ਲੈਣਾ ਹੈ, ਤੇ ਫਿਰ ਜੀਵਨ ਜਿਹੜਾ ਉਹ ਸਫਲਾ ਹੋ ਜਾਂਦਾ ਹੈ। ਪਾਤਸ਼ਾਹ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੇ। ਸੋ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦਰ ਦੇ ਪ੍ਰੀਤਵਾਨ।
ਠੀਕ ਆ, ਹਾਂ।
ਜਦੋਂ ਮਰਜ਼ੀ ਵੇਖ ਲਓ।
ਪੜੋਲ ਮਾਰੀ ਫੋਟੋ ਖਿੱਚ ਕੇ ਪੜੋਲ ਮਾਰੀ ਨਾ ਕਿਹਨੂੰ ਦਿੱਤੀ ਹੈ ਕਿਹਨੂੰ ਫੋਟੋ?
ਹੈਂ?
ਇਹਨੂੰ ਨਹੀਂ ਅਜੇ ਤੱਕ ਫੜਾਈ ਕੋਈ ਫੋਟੋ।
ਵੇਖ ਲਿਆ ਕਰੋ ਤੁਸੀਂ।
ਬਸ ਇਹ ਵੇਖਣ ਵਾਸਤੇ ਹੀ ਆ।
ਹਾਂ।
ਚਲੋ ਆ ਜਾਓ ਫਿਰ।
ਆ ਜਾਓ ਫਿਰ, ਵੇਖ ਲਓ। ਹਾਂਜੀ।